ਗੁਰੂ ਪਿਆਰ ਵਾਲਿਓ, ਅੱਜ ਆਪਾਂ ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵਿਉਂਤਬੰਦੀ ਕਰਕੇ ਅਨੰਦਪੁਰ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ ਨਾ, ਤੇ ਨਾਲ ਇਹ ਵੀ ਵਿਉਂਤਬੰਦੀ ਸੀ ਵੀ ਆਪਾਂ ਜੇ ਅੱਗੇ ਪਿੱਛੇ ਕੋਈ ਪਰਿਵਾਰ ਦਾ ਜੀ ਹੋ ਗਿਆ, ਕੋਈ ਸਿੰਘਾਂ ਦਾ ਜੱਥਾ, ਕੋਈ ਵੀ ਪਰਿਵਾਰ ਦਾ ਜੀ, ਸਾਰਾ ਪਰਿਵਾਰ ਹੀ ਸੀ ਨਾ ਗੁਰੂ ਸਾਹਿਬ ਦਾ, ਵੀ ਕੋਈ ਵੀ ਪਰਿਵਾਰ ਦਾ ਜੀ ਪਾਸੇ ਆਸੇ ਹੋ ਗਿਆ ਸਰਸਾ ਪਾਰ ਕਰਨ ਵੇਲੇ, ਤੇ ਆਪਾਂ ਅੱਗੇ ਰੋਪੜ ਮਿਲਾਂਗੇ, ਉੱਥੇ ਆਪਾਂ ਵੇਟ ਕਰਾਂਗੇ, ਸਾਰਿਆਂ ਦੀ ਉਡੀਕ ਕਰਾਂਗੇ, ਉੱਥੋਂ ਮਿਲ ਕੇ ਫਿਰ ਅੱਗੇ ਚੱਲਾਂਗੇ। ਤੇ ਮਾਤਾ ਸੁੰਦਰ ਕੌਰ ਜੀ ਤੇ ਭਾਈ ਮਨੀ ਸਿੰਘ ਹੋਣੀ, ਇੱਕ ਸਿੰਘ ਹੋਰ ਸੀ ਨਾਲ, ਤੇ ਮਾਤਾਵਾਂ ਦੇ ਨਾਲ ਇੱਥੇ ਰੋਪੜ ਹੀ ਆਏ ਸੀ। ਇਤਿਹਾਸ ਦੱਸਦਾ ਉੱਥੇ ਮਾਤਾ ਸੁੰਦਰੀ ਦੇ ਨਾਂ ਤੇ ਮਾਤਾ ਸੁੰਦਰੀ ਜੀ ਗੁਰਦੁਆਰਾ ਬਣਿਆ ਹੋਇਆ ਰੋਪੜ, ਕਿਉਂਕਿ ਵਿਉਂਤਬੰਦੀ ਦੇ ਵਿੱਚ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਟੀਚਾ ਰੱਖਿਆ ਸੀ ਉੱਥੋਂ ਦਾ ਵੀ ਆਪਾਂ ਜੇ ਅੱਗੇ ਪਿੱਛੇ ਹੋ ਗਏ ਸਰਸਾ ਪਾਰ ਕਰਨ ਵੇਲੇ ਕੋਈ ਪਰਿਵਾਰ ਦਾ ਜੀ, ਤਾਂ ਆਪਾਂ ਉੱਥੇ ਸਾਰੇ ਆਇਓ, ਵੀ ਉੱਥੇ ਆਪਾਂ ਇਕੱਠੇ ਹੋਵਾਂਗੇ। ਤੇ ਮਾਤਾ ਸੁੰਦਰ ਕੌਰ ਜੀ ਹੋਣੀ ਉੱਥੇ ਗਏ ਤੇ ਜਦੋਂ ਗੰਗੂ ਦਾ ਮੇਲ ਹੋਇਆ, ਇਹ ਇਤਿਹਾਸ ਦੱਸਦਾ ਵੀ ਜਿਵੇਂ ਜਿਵੇਂ ਆਪਾਂ ਹੁਣ ਇਤਿਹਾਸ ਦੀ ਖੋਜ ਹੋ ਰਹੀ ਹੈ, ਬਹੁਤ ਖੋਜ ਹੋ ਰਹੀ ਹੈ, ਉਵੇਂ ਉਵੇਂ ਆਪਾਂ ਗੱਲ ਕਰਦੇ ਹਾਂ ਜੀ। ਮਾਤਾ ਜੀ ਤੇ ਸਾਹਿਬਜ਼ਾਦੇ ਪਾਰਲੇ ਬੰਨੇ, ਪਿਛਲੇ ਬੰਨੇ ਹੀ ਰਹਿ ਗਏ ਸੀ, ਸਰਸਾ ਪਾਰ ਨਹੀਂ ਸੀ ਕੀਤਾ ਇਹਨਾਂ ਨੇ। ਤੇ ਉਦੋਂ ਉਹਦੇ ਕਿਨਾਰੇ ਕਿਨਾਰੇ, ਬੰਨ੍ਹ ਦੇ ਕਿਨਾਰੇ ਕਿਨਾਰੇ ਜਦੋਂ ਸਰਸਾ ਪਾਰ ਕਰ ਗਏ ਸਿੰਘ ਤੇ ਫੌਜਾਂ ਪਿੱਛੇ ਮੁੜ ਗਈਆਂ। ਧੁੰਦ ਬਹੁਤ ਜ਼ਿਆਦਾ ਸੀ, ਸਵੇਰ ਦਾ ਵੇਲਾ ਸੀ, ਤੇ ਮਾਤਾ ਜੀ ਵੀ ਉਧਰ ਨੂੰ ਹੀ ਇਹਨਾਂ ਨੇ ਰੁੱਖ ਕਰਕੇ, ਕਿਉਂ ਧੁੰਦ ਦੇ ਵਿੱਚ ਪਤਾ ਵੀ ਨਹੀਂ ਲੱਗਦਾ, ਵੀ ਕਿਨਾਰੇ ਕਿਨਾਰੇ ਨਾ ਸੱਤ ਅੱਠ ਕਿਲੋਮੀਟਰ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਤੇ ਮਾਤਾ ਗੁਜਰ ਕੌਰ ਜੀ ਕਿਨਾਰੇ ਕਿਨਾਰੇ ਸਰਸਾ ਦੇ ਸੱਤ ਅੱਠ ਕਿਲੋਮੀਟਰ ਤੁਰ ਕੇ ਚਲੇ ਗਏ ਸੀ। ਜਾਂਦਿਆਂ ਜਾਂਦਿਆਂ ਨੂੰ ਸ਼ਾਮ ਹੋ ਗਈ ਸੀ, ਸੱਤ ਅੱਠ ਕਿਲੋਮੀਟਰ, ਕਿਉਂਕਿ ਧੁੰਦ ਸੀਗੀ, ਹੌਲੀ ਹੌਲੀ ਗਏ। ਤੇ ਜਦੋਂ ਸ਼ਾਮ ਵੇਲੇ ਬਾਬਾ ਕੁੰਮਾ ਮਾਸਕੀ ਦੀ ਛੰਨ ਵਿੱਚ, ਜਿਹੜੀ ਆਪਾਂ ਇਤਿਹਾਸ ਦੱਸਦਾ ਵੀ ਉੱਥੇ ਰਾਤ ਕੱਟੀ ਇਹਨਾਂ ਨੇ, ਮਾਤਾ ਜੀ ਉਹਨਾਂ ਨੇ, ਸਾਹਿਬਜ਼ਾਦਿਆਂ ਨੇ ਉੱਥੇ। ਫਿਰ ਜਦੋਂ ਦੇਖਿਆ ਉਹ ਦੀਵਾ ਬਲਦਾ, ਥੋੜ੍ਹਾ ਜਿਹਾ ਚਾਨਣ ਬਾਹਰ ਨੂੰ ਆ ਰਿਹਾ ਸੰਨ ਦੇ ਵਿੱਚੋਂ, ਤੇ ਮਾਤਾ ਜੀ ਨੇ ਉਧਰ ਨੂੰ ਰੁੱਖ ਕੀਤਾ ਸਾਹਿਬਜ਼ਾਦਿਆਂ ਨੂੰ ਲੈ ਕੇ, ਤੇ ਉੱਥੇ ਬਾਬਾ ਕੁੰਮਾ ਜੀ ਬਾਹਰ ਆਏ ਤੇ ਉਹਨਾਂ ਨੇ ਪੁੱਛਿਆ। ਫਿਰ ਆਪਾਂ ਨੂੰ ਪਤਾ ਹੀ ਆ ਇਤਿਹਾਸ ਬਾਰੇ, ਸੁਣਿਆ ਆਪਾਂ ਇਤਿਹਾਸ ਵੀ ਜੋ ਕੱਪੜਾ ਸੀ ਬਾਬਾ ਜੀ ਨੇ ਦਿੱਤਾ ਬਾਬਾ ਕੁੰਮਾ ਮਾਸਕੀ ਜੀ ਨੇ, ਤੇ ਨੇੜੇ ਪਿੰਡ ਸੀ ਜਿੱਥੋਂ ਦੀ ਮਾਤਾ ਲਛਮੀ ਸੀ, ਤੇ ਮਾਤਾ ਲਛਮੀ ਜੀ ਨੇ ਬਾਬਾ ਕੁੰਮਾ ਜੀ ਨੂੰ ਦੱਸਿਆ ਹੋਇਆ ਸੀ, ਕਿਉਂਕਿ ਵਧੀਆ ਸੋਚ ਦੇ ਮਾਤਾ ਜੀ ਸੀ ਮਾਤਾ ਲਛਮੀ ਜੀ।
ਤੇ ਸੇਵਾ ਦੇ ਵਿੱਚ ਰੁਚੀ ਰੱਖਦੇ ਸੀ। ਤੇ ਬਾਬਾ ਕੁੰਮਾ ਜੀ ਨੂੰ ਵੀ ਇਤਿਹਾਸ ਦੱਸਦਾ ਵੀ ਦੱਸਿਆ ਹੋਇਆ ਸੀ ਵੀ ਬਾ ਵੀ ਕੁੰਮਿਆ ਪੁੱਤ ਕੁੰਮੇ, ਜੇ ਕੋਈ ਮਤਲਬ ਹਨੇਰੇ ਸਵੇਰੇ ਕੋਈ ਤੇਰੇ ਕੋਲੇ ਰਾਹਗੀਰੀ, ਕਿਉਂਕਿ ਉਹ ਬੇੜੀ ਚਲਾਉਂਦਾ ਸੀ ਨਾ, ਉੱਧਰਲਿਆਂ ਨੂੰ ਇੱਧਰ ਤੇ ਉੱਧਰਲਿਆਂ ਨੂੰ ਉੱਧਰ ਸਰਸਾ ਪਾਰ ਕਰਾਉਂਦਾ ਸੀ। ਤੇ ਮਾਤਾ ਲక్ష్ਮੀ ਜੀ ਨੇ ਬਾਬਾ ਕੁੰਮਾ ਜੀ ਨੂੰ ਕਿਹਾ ਸੀ ਵੀ ਤੇਰੇ ਕੋਲੇ ਕੋਈ ਰਾਹੀ ਪਾਂਧੀ ਕੋਈ ਹਨੇਰਾ ਸਵੇਰਾ ਹੋ ਜੇ, ਤੇਰੇ ਕੋਲ ਕੋਈ ਠਹਿਰੇ ਤਾਂ ਤੇ ਪ੍ਰਸਾਦੇ ਪਾਣੀ ਦੀ ਜ਼ਰੂਰਤ ਹੋਵੇ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਮੇਰੇ ਘਰੋਂ ਆ ਕੇ ਲੈ ਕੇ ਜਾਣਾ। ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੀ ਸੰਨ ਵਿੱਚ ਛੱਡ ਕੇ ਬਾਬਾ ਕੁੰਮਾ ਜੀ ਉੱਥੇ ਗਿਆ ਮਾਤਾ ਲక్ష్ਮੀ ਜੀ ਕੋਲੇ ਵੀ ਆਹ ਗੱਲ ਆ, ਮਾਤਾ ਗੁਜਰ ਕੌਰ ਜੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਿਬਜ਼ਾਦੇ ਛੋਟੇ, ਉਹ ਮੇਰੀ ਛੰਨ ਵਿੱਚ ਆ ਤੇ ਪ੍ਰਸ਼ਾਦੇ ਪਾਣੀ ਦੀ ਵੀ ਜ਼ਰੂਰਤ ਆ। ਪ੍ਰਸ਼ਾਦਾ ਪਾਣੀ ਨਾਲ ਹਿੰਮਤ ਕਰਕੇ ਪਕਵਾਇਆ ਬਣਵਾ ਕੇ ਤੇ ਮਾਤਾ ਲక్ష్ਮੀ ਜੀ ਨੇ ਕੱਪੜੇ ਵੀ ਗਰਮ ਦਿੱਤੇ ਜਿੰਨੇ ਕੁ ਸੀਗੇ ਨਵੇਂ ਪੁਰਾਣੇ, ਗਠੜੀ ਜੀ ਬੰਨ੍ਹ ਕੇ ਕੱਪੜੇ ਵੀ ਦੇਤੇ ਵੀ ਆਹ ਵੀ ਲੈ ਜਾਓ ਉਹਨਾਂ ਵਾਸਤੇ। ਤੇ ਇਤਿਹਾਸ ਇਹ ਵੀ ਦੱਸਦਾ ਵੀ ਮਾਤਾ ਲక్ష్ਮੀ ਜੀ ਆਪ ਆਏ ਪ੍ਰਸ਼ਾਦਾ ਛਕਾਉਣ ਤੇ ਸਵੇਰ ਨੂੰ ਵੀ ਪ੍ਰਸ਼ਾਦਾ ਉਹਨਾਂ ਨੇ ਛਕਾਇਆ ਬਣਾ ਕੇ। ਤੇ ਇੱਧਰ ਸਵੇਰ ਨੂੰ ਫਿਰ ਇਹਨਾਂ ਦਾ ਗੰਗੂ ਨਾਲ ਮੇਲ ਹੋ ਗਿਆ ਕਿਤੇ। ਗੰਗੂ ਪਾਪੀ ਪਤਾ ਨਹੀਂ ਕਿਵੇਂ ਇਹਨਾਂ ਨੂੰ ਟੱਕਰ ਗਿਆ, ਪਤਾ ਨਹੀਂ ਕਿਹੜੀ ਖੋਜ ਵਿੱਚ ਸੀਗਾ, ਕਿਹੜੀ ਭਾਲ ਵਿੱਚ ਸੀ। ਜਾਂ ਤਾਂ ਮਨ ਦੇ ਵਿੱਚ ਇਹ ਹੋਊ ਵੀ ਅਨੰਦਪੁਰ ਗੁਰੂ ਸਾਹਿਬ ਨੇ ਛੱਡਤਾ, ਵੀ ਇੱਧਰ ਨੂੰ ਆਇਆ ਹੋਣਾ, ਵੀ ਮੈਂ ਦੇਖਾਂ ਜਾ ਕੇ। ਇੱਦਾਂ ਫਿਰਦਾ ਤੁਰਦਾ ਮਾਤਾ ਜੀ ਹੁਣਾਂ ਨਾਲ ਮੇਲ ਹੋ ਗਿਆ, ਕੁੰਮੇ ਮਾਸਕੀ ਦੀ ਸੰਨ ਕੋਲੇ ਮੇਲ ਹੋਇਆ ਜੀ। ਉੱਥੇ ਚਲੋ ਮਾਤਾ ਜੀ ਜਾਣਦੇ ਸੀ ਕਿਉਂਕਿ ਉੱਥੇ ਨੌਕਰੀ ਕਰਦਾ ਰਿਹਾ ਹੈ। ਕਈ ਇਤਿਹਾਸਕਾਰਾਂ ਨੇ ਰਸੋਈਆ ਵੀ ਲਿਖਿਆ, ਇਹ ਕੋਈ ਨੌਕਰੀ ਕਰਦਾ ਸੀ ਉੱਥੇ, ਜਾਣਦੇ ਸੀ, ਚਲੋ ਜਾਣਦੇ ਸੀ ਮਾਤਾ ਜੀ ਗੰਗੂ ਨੂੰ। ਤੇ ਗੰਗੂ ਨੇ ਵੀ ਕਿਹਾ ਵੀ ਮਾਤਾ ਜੀ, ਚਲ ਗੰਗੂ ਨੂੰ ਮਾਤਾ ਜੀ ਨੂੰ ਵੀ ਥੋੜ੍ਹਾ ਜਿਹਾ ਹੋ ਗਿਆ ਵੀ ਸਾਨੂੰ ਜਾਣ ਪਛਾਣ ਵਾਲਾ ਮਿਲ ਗਿਆ, ਵੀ ਚੱਲ ਹੁਣ ਇਹ ਸਾਨੂੰ ਜੱਥੇ ਦੇ ਨਾਲ ਮਿਲਾ ਦੇਗਾ, ਪਰਿਵਾਰ ਦੇ ਨਾਲ ਮਿਲਾ ਦੇਗਾ। ਤੇ ਜਦੋਂ ਗੰਗੂ ਉੱਥੋਂ ਲੈ ਕੇ ਤੁਰਿਆ ਵੀ ਚਲੋ ਮਾਤਾ ਜੀ ਤੁਸੀਂ ਮੇਰੇ ਨਾਲ ਚੱਲੋ ਵੀ ਮੈਂ ਮੇਲ ਮਿਲਾਪ ਕਰਾਵਾਂਗਾ, ਇਹੀ ਕਿਹਾ ਨਾ, ਕਿਹਾ ਵੀ ਹੋਏਗਾ। ਤੇ ਮਾਤਾ ਜੀ ਨੇ ਕਿਹਾ ਵੀ ਗੰਗੂ ਇੱਧਰਲਾ ਟੀਚਾ ਜੱਥੇ ਦਾ ਵੀ ਜੇ ਕੋਈ ਪਰਿਵਾਰ ਦਾ ਜੀ ਅੱਗੇ ਪਿੱਛੇ ਹੋ ਗਿਆ ਤਾਂ ਗੋਬਿੰਦ ਸਿੰਘ ਦਾ ਕਹਿਣਾ ਮੇਰੇ ਲਾਲ ਜੀ ਦਾ ਵੀ ਰੋਪੜ ਮਿਲਾਂਗੇ ਆਪਾਂ ਅੱਗੇ ਜਾ ਕੇ, ਵੀ ਰੋਪੜ ਸਾਰੇ ਵੇਟ ਕਰਾਂਗੇ ਸਾਰਿਆਂ ਦੀ, ਫਿਰ ਉੱਥੋਂ ਇਕੱਠੇ ਹੋ ਕੇ ਅੱਗੇ ਚੱਲਾਂਗੇ। ਇਹ ਵਿਉਂਤਬੰਦੀ ਸੀ। ਤੇ ਗੁਰੂ ਸਾਹਿਬ ਨੂੰ ਹਮਲੇ ਦਾ ਵੀ ਪਤਾ ਸੀ ਵੀ ਇਹ ਹਮਲਾ ਕਰਨਗੇ ਪਿੱਛੋਂ। ਚਲੋ ਉਹ ਆਪਾਂ ਇਤਿਹਾਸ ਸੁਣਿਆ ਹੋਇਆ, ਪਹਿਲਾਂ ਗੱਲ ਕਰੀ ਆ।
ਇੱਧਰ ਨੂੰ ਇਹ ਚਮਕੌਰ ਦੀ ਗੜ੍ਹੀ ਵੱਲ ਰੁਕ ਗਏ ਮਹਾਰਾਜ, ਕਿਉਂਕਿ ਜਦੋਂ ਪਿੱਛਾ ਕਰਨਾ ਫੌਜਾਂ ਨੇ ਸ਼ੁਰੂ ਕਰਤਾ, ਫਿਰ ਉਹ ਮਹਾਰਾਜ ਦਾ ਏਰੀਆ ਸਾਰਾ ਦੇਖਿਆ ਹੋਇਆ ਸੀਗਾ ਮੋਰਚਾਬੰਦੀ ਵਾਸਤੇ ਵੀ ਸਹੀ ਸੀ ਉਹ। ਅਤੇ ਇਹ ਚਾਲੀ ਸਿੰਘਾਂ ਸਮੇਤ ਇਕਤਾਲੀਆਂ ਸਿੰਘਾਂ ਦਾ ਗੁਰੂ ਸਾਹਿਬ ਸਮੇਤ ਜੱਥਾ ਇੱਥੇ ਆ ਗਿਆ। ਅਤੇ ਭਾਈ ਬਚਿੱਤਰ ਸਿੰਘ ਜ਼ਖਮੀ ਵਾਲਾ ਸੀਗਾ ਅਤੇ ਉਹਨੂੰ ਕੋਟਲਾ ਨਿਹੰਗ ਖਾਂ ਖਾਂ ਦੇ ਘਰੇ ਛੱਡਿਆ। ਉਹ ਵੀ ਆਪਾਂ ਇਤਿਹਾਸ ਵਿਚਾਰਿਆ ਵੀ ਉੱਥੇ ਭਾਈ ਬਚਿੱਤਰ ਸਿੰਘ ਨੇ ਆਪਣੇ ਸਾਸ ਤਿਆਗ ਤੇ ਸੀ, ਸਵਾਸ ਆਪਣੇ ਤਿਆਗ ਤੇ ਸੀ, ਸ਼ਹੀਦੀ ਪਾ ਗਿਆ ਸੀ। ਅਤੇ ਇਸ ਤੋਂ ਬਾਅਦ ਇੱਧਰਲੇ ਪਾਸੇ ਹੀ ਆਪਾਂ ਗੱਲ ਕਰਾਂਗੇ ਅੱਜ। ਗੰਗੂ ਨੂੰ ਮਾਤਾ ਜੀ ਨੇ ਕਿਹਾ ਵੀ ਗੰਗੂ, ਆਪਾਂ ਰੋਪੜ ਵੱਲ ਚੱਲਣਾ। ਅਤੇ ਤੁਰਨ ਲੱਗਿਆਂ ਮਾਤਾ ਜੀ ਨੇ ਕੁੰਮੇ ਮਾਸਕੀ ਨੂੰ ਚਾਰ ਪੰਜ ਮੋਹਰਾਂ, ਪੰਜ ਕੁ ਮੋਹਰਾਂ ਦਿੱਤੀਆਂ ਉਹਦੇ ਸ਼ੁਕਰਾਨੇ ਵਜੋਂ ਵੀ ਤੂੰ ਭਾਈ ਸਾਨੂੰ ਸਾਡੀ ਹੈਲਪ ਕੀਤੀ ਹੈ। ਮਾਤਾ ਜੀ ਦਿਆਲੂ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਮਾਤਾ ਜੀ ਨੇ, ਸਿਆਣੇ ਨੇ, ਜਾਣਦੇ ਨੇ ਸਭ ਕੁਛ। ਚਲੋ ਮਾਣ ਵਜੋਂ ਉਹ ਤਾਂ ਨਾ ਲਵੇ, ਹੱਥ ਬੰਨੇ ਆ ਬਾਬਾ ਕੁੰਮਾ ਮਾਸਕੀ ਦੇ ਵੀ ਨਹੀਂ ਮਾਂ ਜੀ, ਮੈਨੂੰ ਨਹੀਂ ਜ਼ਰੂਰਤ ਇਹਦੀ, ਸਾਨੂੰ ਪੈਸੇ ਦੀ ਜ਼ਰੂਰਤ ਨਹੀਂ, ਮੇਰਾ ਫਰਜ਼ ਬਣਦਾ ਸੀ ਇਹ। ਅਤੇ ਜਦੋਂ ਪੰਜ ਮੋਹਰਾਂ ਉਹਨਾਂ ਨੂੰ ਦਿੱਤੀਆਂ ਕੁੰਮੇ ਮਾਸਕੀ ਨੂੰ, ਅਤੇ ਬੀਬੀ ਲਛਮੀ ਨੂੰ ਵੀ ਕੁਝ ਮੋਹਰਾਂ ਦਿੱਤੀਆਂ, ਇਤਿਹਾਸ ਦੱਸਦਾ ਜੋ ਥੈਲੀ 'ਚ ਸੀਗਾ, ਖਜ਼ਾਨਾ ਸੀਗਾ ਨਾ ਥੋੜ੍ਹਾ ਜਿਹਾ ਰਸਤਾਂ ਵਾਸਤੇ, ਇਹ ਤਾਂ ਆਪਾਂ ਨੂੰ ਪੱਕਾ ਪਤਾ ਵੀ ਰਸਤਾਂ ਵਾਸਤੇ ਕੁਛ ਸੀਗਾ ਖਜ਼ਾਨਾ ਮਾਤਾ ਜੀ ਕੋਲੇ। ਜਦੋਂ ਮਾਤਾ ਲਛਮੀ ਜੀ ਨੂੰ ਵੀ ਦਿੱਤੀਆਂ ਪੰਜ ਕੁ ਮੋਹਰਾਂ ਅਤੇ ਹੋਰ ਸਮਾਨ ਕੁਛ, ਅਤੇ ਬਾਬਾ ਕੁੰਮਾ ਮਾਸਕੀ ਨੂੰ ਜੀ ਨੂੰ ਵੀ, ਅਤੇ ਗੰਗੂ ਦੀ ਨੀਤ ਵਿਗੜ ਗਈ ਉੱਥੇ ਹੀ। ਪਹਿਲਾਂ ਹੋ ਸਕਦਾ ਗੰਗੂ ਸਾਫ਼ ਹੋਵੇ ਮਨੋਂ, ਪਰ ਉਹ ਜਦੋਂ ਮਾਇਆ ਦਾ ਲਾਲਚ ਪੈ ਗਿਆ ਗੰਗੂ ਪਾਪੀ ਦੇ ਮਨ ਦੇ ਵਿੱਚ, ਅਤੇ ਮਾਤਾ ਜੀ ਨੇ ਤੁਰਨ ਲੱਗਿਆ ਕਿਹਾ ਸੀ ਵੀ ਗੰਗੂ ਆਪਾਂ ਰੋਪੜ ਵੱਲ ਚੱਲਣਾ, ਉੱਥੇ ਮੇਲ ਹੋਏਗਾ, ਕਿਉਂਕਿ ਵਿਉਂਤਬੰਦੀ ਇਹੀ ਆ ਵੀ ਜਿਹੜਾ ਪਰਿਵਾਰ ਦਾ ਜੀ ਅੱਗੇ ਪਿੱਛੇ ਹੋ ਗਿਆ ਅਤੇ ਉੱਥੇ ਰੋਪੜ ਮਿਲਾਂਗੇ। ਮਾਤਾ ਸੁੰਦਰ ਕੌਰ ਅਤੇ ਭਾਈ ਮਨੀ ਸਿੰਘ ਹੁਣੀ ਵੀ ਰੋਪੜ ਹੀ ਆਏ ਸੀ। ਮਾਤਾ ਸੁੰਦਰ ਕੌਰ ਉੱਥੇ ਰੁਕੇ ਸੀ ਜਿੱਥੇ ਮਤਲਬ ਵਿਉਂਤਬੰਦੀ ਸੀਗੀ ਵੀ ਆਪਾਂ ਇੱਥੇ ਇਕੱਠੇ ਹੋਵਾਂਗੇ। ਰੋਪੜ ਮਾਤਾ ਸੁੰਦਰ ਕੌਰ ਜੀ ਦੇ ਨਾਂ 'ਤੇ ਗੁਰਦੁਆਰਾ ਬਣਿਆ ਹੋਇਆ, ਉੱਥੇ ਪਰਿਵਾਰ ਨੇ ਇਕੱਠਾ ਹੋਣਾ ਇਕੱਠੇ ਹੋਣਾ ਸੀ, ਕਿਉਂਕਿ ਮਾਤਾ ਸੁੰਦਰੀ ਜੀ ਤਾਂ ਹੁਣੀ ਤਾਂ ਉੱਥੇ ਪਹੁੰਚ ਗਏ ਅਤੇ ਇੱਧਰ ਜੰਗ ਚਮਕੌਰ ਦੀ ਗੜ੍ਹੀ ਵਿੱਚ ਹੋ ਗਈ, ਇਹ ਵੀ ਜੱਥਾ ਨਾ ਪਹੁੰਚ ਸਕਿਆ। ਅਤੇ ਮਾਤਾ ਜੀ ਨੂੰ ਅਤੇ ਸਾਹਿਬਜ਼ਾਦੇ ਛੋਟਿਆਂ ਨੂੰ ਇਹ ਗੰਗੂ ਪਾਪੀ ਉਲਟ ਰਸਤੇ ਲੈ ਤੁਰਿਆ, ਆਪਦੇ ਘਰ ਵੱਲ ਨੂੰ ਨਹੀਂ ਲੱਗਿਆ। ਇਹ ਵੀ ਧਿਆਨ ਰੱਖਿਓ ਜੀ, ਆਪਦੇ ਘਰ ਵੱਲ ਨੂੰ ਨਹੀਂ ਲੱਗਿਆ। ਨੀਤੀ ਮਾੜੀ ਸੀ ਵੀ ਮੈਂ ਇਹਨਾਂ ਦਾ ਸਮਾਨ ਲੁੱਟ ਲਾਂ, ਵੀ ਕਿਤੇ ਰਾਹ 'ਚ ਜਾਂਦਿਆਂ ਜਾਂਦਿਆਂ ਨਾ ਦੱਸਦੇ ਬਾਟ ਉੱਥੋਂ ਥੋੜ੍ਹੀ ਹੋਈ ਸੀ ਕੁੰਮੇ ਮਾਸਕੀ ਦੇ ਪਿੰਡ ਸੰਨ ਕੋਲੋਂ ਇਹਦੇ ਘਰ ਪਿੰਡ ਚਾਰ ਕਿਲੋਮੀਟਰ ਹੀ ਦੱਸਿਆ, ਚਾਰ ਪੰਜ ਕਿਲੋਮੀਟਰ। ਇਹ ਸੋਲਾਂ ਸਤਾਰਾਂ ਕਿਲੋਮੀਟਰ ਘੁਮਾਉਂਦਾ ਰਿਹਾ ਇੱਧਰ ਉੱਧਰ ਵੀ ਐਂ ਦੀ ਚੱਲਦੇ ਆ, ਇੱਧਰ ਖਤਰਾ, ਇੱਧਰ ਦੀ ਚੱਲਦੇ ਆ, ਇੱਧਰ ਖਤਰਾ। ਕਿਉਂ ਹੁਣ ਮਾਤਾ ਜੀ ਨੇ ਤਾਂ ਜਾਣਾ ਹੀ ਸੀ ਉਹਨੂੰ ਉਹਦੇ ਨਾਲ, ਕਿਉਂਕਿ ਅਗਵਾਈ ਗੰਗੂ ਕਰ ਰਿਹਾ ਸੀ। ਜਾਣੀ ਜੀ ਚਲੋ ਇਹਨੇ ਗੱਲ ਮੁਕਾਓ ਵੀ ਇਹਨੇ ਹਨੇਰਾ ਕਰ ਲਿਆ, ਸੋਲਾਂ ਸਤਾਰਾਂ ਕਿਲੋਮੀਟਰ ਐਂ ਘੁਮਾ ਘਮੂ ਕੇ ਨਾ ਇੱਧਰ ਉੱਧਰ ਦੀ, ਪਿੰਡ ਨੇੜੇ ਹੀ ਸੀਗਾ ਤੇ ਇੱਕ ਤਲਾਬ ਜੇ ਤੇ ਸ਼ਾਮ ਪੈ ਗਈ, ਹਨੇਰਾ ਹੋ ਗਿਆ। ਇੱਕ ਤਲਾਬ ਹੈ ਨੇੜੇ, ਇਹਦੇ ਪਿੰਡ ਤੋਂ ਚਾਰ ਕਿਲੋਮੀਟਰ ਹੀ ਹੈ, ਤੇ ਉੱਥੇ ਉਹ ਤਲਾਬ ਬਣਿਆ ਹੋਇਆ, ਝਿੜੀ ਜਿਹੀ ਬਣੀ ਹੋਈ ਹੈ, ਵੀਡੀਓ 'ਚ ਵੀ ਦਿਖਾਈ ਸੀਗੀ ਭਾਈ ਸਾਹਿਬ ਉਹਨਾਂ ਨੇ। ਤੇ ਉੱਥੇ ਫਿਰ ਇਹਨਾਂ ਨੇ ਰੁਕਣਾ ਪਿਆ ਵੀ ਪਿੰਡ ਦੂਰ ਆ, ਹੁਣ ਰੁਕਣਾ ਹੀ ਪੈਣਾ, ਹਨੇਰਾ ਧੁੰਦ ਪੈਂਦੀ ਆ। ਫਿਰ ਪੱਧਰੇ ਉਸ ਤਲਾਅ ਦੇ ਕਿਨਾਰੇ ਇੱਕ ਰਾਤ ਕੱਟੀ ਆ, ਸੱਤ ਪੋਹ ਦੀ ਰਾਤ ਕੁੰਮਾ ਮਾਸਕੀ ਦੇ ਛੰਨ ਵਿੱਚ ਤੇ ਅੱਠ ਪੋਹ ਦੀ ਰਾਤ ਉੱਥੇ ਤਲਾਬ ਦੇ ਕਿਨਾਰੇ। ਇਤਿਹਾਸਕਾਰ ਇਹ ਵੀ ਦੱਸਦੇ ਆ ਵੀ ਗੰਗੂ ਵੀ ਨਾਲ ਹੀ ਸੀ। ਕਾਹਤੋਂ ਸੀ ਨਾਲ? ਵੀ ਗੰਗੂ ਦੇ ਮਨ ਵਿੱਚ ਉਹ ਮਾਇਆ ਪਈ ਹੋਈ ਸੀ, ਉਹਦੇ ਵਿੱਚ ਅੰਨ੍ਹਾ ਹੋ ਗਿਆ ਤਾਂ ਮਨ ਕੁਛ ਦਿਖਦਾ ਨਹੀਂ ਹੁਣ ਇਹਨੂੰ, ਵੀ ਜਾਂ ਠੰਡ ਆ ਜਾਂ ਧੁੰਦ ਆ ਜਾਂ ਬਾਹਰ ਰਵਾਂਗੇ। ਮਾਤਾ ਜੀ ਉਹਨਾਂ ਨੇ ਤਾਂ ਰਹਿਣਾ ਸੀ ਕਿਉਂਕਿ ਉਹਨਾਂ ਦਾ ਤਾਂ ਰਸਤਾ ਉਹੋ ਜਿਹਾ ਸੀ, ਉੱਧਰ ਨੂੰ ਤੋਰਿਆ ਹੋਇਆ ਸੀ। ਤੇ ਆਪ ਵੀ ਗੰਗੂ ਦੱਸਦੇ ਉੱਥੇ ਹੀ ਰਿਹਾ ਵੀ ਇਹ ਸੌਣ ਜਾਂ ਸੌਂ ਜਾਣਗੇ ਤੇ ਮੈਂ ਜਿਹੜੀ ਥੈਲੀ ਆ ਮੋਹਰਾਂ ਵਾਲੀ ਤੇ ਉਹ ਮੈਂ ਚੱਕ ਕੇ ਤਿੱਤਰ ਹੋ ਜੂੰ। ਮਨ ਦੀ ਭਾਵਨਾ ਗੰਗੂ ਦੇ ਇਹ ਸੀ ਮਾੜੀ ਭਾਵਨਾ, ਤਾਂ ਹੀ ਪਾਪੀ ਦੱਸਿਆ ਗਿਆ, ਲਿਖਿਆ ਗਿਆ। ਚਲੋ ਜੀ, ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਐ ਬੁੱਕਲ ਜੀ ਦੇ ਨਾਲ ਲਾ ਕੇ ਨਾ, ਇੱਕ ਦਰਖਤ ਦੇ ਨਾਲ ਢੋਅ ਲਾ ਕੇ ਤੇ ਸਾਹਿਬਜ਼ਾਦਿਆਂ ਨੂੰ ਇੱਦਾਂ ਬੁੱਕਲ 'ਚ ਲੈ ਲਿਆ ਕਲਾਵੇ ਜਿਹੇ 'ਚ। ਠੰਡ ਤਾਂ ਬਹੁਤ ਸੀ, ਕੁਛ ਕੱਪੜੇ ਸੀਗੇ ਚਲੋ ਮਾਤਾ ਲక్ష్ਮੀ ਨੇ ਜਿਹੜੇ ਦਿੱਤੇ ਹੋਏ ਨਾਲ। ਮਾਤਾ ਜੀ ਨੇ ਜਦੋਂ ਇਸ ਤਰ੍ਹਾਂ ਲਾ ਕੇ ਛਾਤੀ ਦੇ ਨਾਲ ਦੋਨਾਂ ਨੂੰ ਖੱਬੇ ਸੱਜੇ ਬੁੱਕਲ ਦੇ ਨਾਲ ਲਾ ਕੇ ਆਪਦੇ ਇੱਦਾਂ ਤੇ ਢੋਅ ਜਿਹੀ ਲਾ ਕੇ ਬਹਿ ਗਏ। ਤੇ ਇਹ ਸਾਹਿਬਜ਼ਾਦੇ ਥੱਕੇ ਸੀ, ਹੁਣ ਸਤਾਰਾਂ ਸੋਲਾਂ ਸਤਾਰਾਂ ਕਿਲੋਮੀਟਰ ਤੁਰਨਾ ਕਿਤੇ ਖੇਡ ਆ ਜੀ, ਨਾਲੇ ਠੰਡ ਦੇ ਵਿੱਚ ਧੁੰਦ ਦੇ ਵਿੱਚ। ਤੇ ਉਮਰਾਂ ਕਿੰਨੀਆਂ ਕੁ? ਬਾਬਾ ਫਤਿਹ ਸਿੰਘ ਦੀ ਉਮਰ ਸੱਤ ਸਾਲ ਦੱਸਿਆ ਇਤਿਹਾਸ ਨੇ, ਤੇ ਬਾਬਾ ਜ਼ੋਰਾਵਰ ਸਿੰਘ ਜੀ ਨੌ ਸਾਲ ਤੇ ਛੋਟੇ ਆ ਸਰੀਰ ਕਰਕੇ।
ਉਮਰ ਕਰਕੇ ਛੋਟੇ ਨੇ, ਥੱਕੇ ਤੇ ਚਲੋ ਇਹਨਾਂ ਨੂੰ ਨੀਂਦ ਆ ਗਈ, ਮਾਤਾ ਜੀ ਦੇ ਸੀਨੇ ਨਾਲ ਲੱਗ ਕੇ ਸੌਂ ਗਏ ਤੇ ਮਾਤਾ ਜੀ ਜਾਗਦੇ ਨੇ। ਤੇ ਗੰਗੂ ਚੋਰ ਅੱਖ ਨਾਲ ਵੇਖ ਰਹਿੰਦਾ ਵੀ ਮਾਤਾ ਦੀ ਅੱਖ ਲੱਗੇ ਤਾਂ ਮੈਂ ਥੈਲੀ ਚੱਕ ਕੇ ਲਿਜਾਵਾਂ। ਮੋਹਰਾਂ ਚਾਹੇ ਰਸਤਾਂ ਵਾਸਤੇ ਥੋੜ੍ਹੀਆਂ ਸੀ ਉਹਦੇ 'ਚ, ਚਾਹੇ ਬਹੁਤੀਆਂ ਸੀ, ਪਰ ਗੰਗੂ ਦੇ ਮਨ ਵਿੱਚ ਇਹ ਚੱਲਦੀ ਸੀ ਇਹਦੇ ਵਿੱਚ ਲਾਲ ਵੀ ਹੈਗੇ ਨੇ, ਮੋਤੀ ਵੀ ਹੈਗੇ ਨੇ, ਜਵਾਹਰ ਹੀਰੇ ਲਾਲ ਹੈਗੇ ਨੇ ਇਹਦੇ ਵਿੱਚ। ਇਸ ਭਾਵਨਾ ਦੇ ਨਾਲ ਜਦੋਂ ਗੰਗੂ ਰਿਹਾ ਤੇ ਸਵੇਰ ਨੂੰ ਦਿਨ ਚੜ੍ਹਿਆ ਤੇ ਕਹਿੰਦਾ ਮਾਤਾ ਜੀ ਲੈ ਆਪਾਂ ਤਾਂ ਐਵੇਂ ਹੀ ਉੱਧਰ ਦੀ ਤੁਰੇ ਫਿਰਦੇ ਰਹੇ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਧੁੰਦ 'ਚ। ਤੇ ਮੈਂ ਘਰੇ ਨਾ ਪਿੰਡ, ਮੈਂ ਪਿੰਡ ਜਾ ਕੇ ਆਉਣਾ, ਮੈਂ ਪਿੰਡ ਦਾ ਜਾਇਜ਼ਾ ਲੈ ਕੇ ਆਉਣਾ ਵੀ ਕਿਸੇ ਕਿਸਮ ਦੀ ਕੋਈ ਗੜਬੜ ਤਾਂ ਨਹੀਂ, ਕੋਈ ਸਿਪਾਹੀ ਤਾਂ ਨਹੀਂ ਫਿਰਦੇ। ਮਾਤਾ ਜੀ ਨੂੰ ਤਾਂ ਪਤਾ ਪਤਾ ਲੱਗ ਗਿਆ ਸੀ। ਠੀਕ ਆ ਗੰਗੂ ਜਾਇਆ, ਚਲਿਆ ਗਿਆ। ਗੰਗੂ ਚਲਿਆ ਗਿਆ ਤੇ ਮਾਤਾ ਜੀ ਉੱਠ ਕੇ ਸਵੇਰ ਨੂੰ ਥੋੜ੍ਹਾ ਜਿਹਾ ਚਾਨਣ ਜਿਹਾ ਹੋਇਆ ਜਦੋਂ ਤੇ ਉਸੇ ਤਲਾਅ ਦੇ ਵਿੱਚੋਂ ਜਲ ਦੀ ਵਰਤੋਂ ਕੀਤੀ ਆ, ਪਾਣੀ ਦੀ, ਮੂੰਹ ਹੱਥ ਵੀ ਧੋਤੇ, ਕਿਉਂਕਿ ਹੁਣ ਪਾਣੀ ਚਲੋ ਉਹੋ ਜਿਹੇ ਨਹੀਂ ਰਹੇ ਹੋਣਗੇ, ਉਦੋਂ ਸਾਫ਼ ਸੁਥਰੇ ਸੀ ਪਾਣੀ, ਆਪ ਢਾਬਾਂ ਤੋਂ ਹੀ ਤਲਾਵਾਂ 'ਚੋਂ ਹੀ ਪੀਂਦੇ ਸੀ ਪਾਣੀ ਲੋਕ। ਅਸੀਂ ਵੀ ਸੂਇਆਂ ਦੇ ਵਿੱਚੋਂ ਪੀਂਦੇ ਰਹੇ ਹਾਂ, ਸਾਨੂੰ ਯਾਦ ਆ, ਕਿਉਂਕਿ ਸਾਫ਼ ਸੁਥਰਾ ਪਾਣੀ ਆਉਂਦਾ ਸੀ ਐਨ ਨੀਲੇ ਰੰਗ ਦਾ। ਚਲੋ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਦਿਨ ਚੜ੍ਹਾਅ ਦੇ ਨਾਲ ਥੋੜ੍ਹਾ ਜਿਹਾ ਜਦੋਂ ਅੱਗੇ ਤੁਰੇ, ਥੋੜ੍ਹੀ ਵਾਟ 'ਤੇ ਇੱਕ ਫਕੀਰ ਦੀ ਕੁੱਲੀ ਹੈ ਤੇ ਉੱਥੇ ਕਿ ਜੇ ਥੋੜ੍ਹਾ ਜਿਹਾ ਵੇਟ ਕਰਨ ਵਿੱਚ, ਉਡੀਕ ਵਿੱਚ ਬਹਿ ਗਏ ਗੰਗੂ ਦੀ ਉਡੀਕ 'ਚ ਵੀ ਗੰਗੂ ਆਊਗਾ, ਗੰਗੂ ਨੂੰ ਉਡੀਕਦੇ ਰਹੇ। ਉੱਥੇ ਫਕੀਰ ਦੀ ਕੁੱਲੀ ਕੋਲੇ ਇੱਕ ਕੋਲੇ ਬੈਠੇ, ਕੁਟੀਆ ਕੋਲੇ, ਤੇ ਉੱਥੋਂ ਜਦੋਂ ਫਕੀਰ ਕਿਤੇ ਬਾਹਰ ਅੰਦਰ ਗਿਆ ਹੋਣਾ ਤੇ ਉੱਧਰੋਂ ਆ ਕੇ ਜਦੋਂ ਪੁੱਛਿਆ ਫਕੀਰ ਨੇ ਵੀ ਮਾਤਾ ਜੀ ਕਿਵੇਂ ਬੈਠੇ ਹੋ? ਮਾਤਾ ਜੀ ਦੇ ਸਹਿਜ ਸੁਭਾਅ ਹੀ ਮੂੰਹ ਚੋਂ ਨਿਕਲਿਆ, ਕਹਿੰਦੀ ਐਵੇਂ ਹੀ ਬੈਠੇ ਆ, ਐਵੇਂ ਹੀ ਬੈਠੇ ਆ ਭਾਈ। ਉਹ ਗੁਰਦੁਆਰਾ ਐਮਾ ਸਾਹਿਬ ਬਣਿਆ ਹੋਇਆ ਜੀ, ਮਾਤਾ ਦੇ ਐਵੇਂ ਕਹਿਣ ਦੇ ਲਫ਼ਜ਼ ਵਿੱਚੋਂ ਉਸੇ ਨਾਂ 'ਤੇ ਹੀ ਐਮਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਇੱਥੇ। ਚੱਲ ਜਦ ਨੂੰ ਥੋੜ੍ਹੇ ਟਾਈਮ ਤੱਕ ਗੰਗੂ ਵੀ ਆ ਗਿਆ। ਗੰਗੂ ਆ ਗਿਆ ਤੇ ਆਪਦੇ ਘਰ ਲੈ ਗਿਆ। ਨੌ ਪੋਹ ਦੀ ਰਾਤ ਗੰਗੂ ਦੇ ਘਰ ਕੱਟੀ ਆ। ਤੇ ਇਤਿਹਾਸਕਾਰ ਦੱਸਦੇ ਨੇ ਬਈ ਪ੍ਰਸ਼ਾਦਾ ਪਾਣੀ ਇਹੋ ਜਿਹਾ ਦਿੱਤਾ ਸੀ ਜਿਹੜਾ ਕਿ ਕਾਂ ਕੁੱਤਿਆਂ ਦੇ ਖਾਣ ਦੇ ਲਾਇਕ ਵੀ ਨਹੀਂ ਸੀ। ਤੇ ਮਾਤਾ ਜੀ ਉਹਨਾਂ ਨੇ ਦੇਖਿਆ ਜਦੋਂ, ਤੇ ਮਾਤਾ ਜੀ ਉਹਨਾਂ ਨੇ ਨਹੀਂ ਛਕਿਆ, ਨਾ ਸਾਹਿਬਜ਼ਾਦਿਆਂ ਨੇ ਛਕਿਆ, ਤੇ ਕੁਝ ਮਾਤਾ ਜੀ ਨੇ ਮੋਹਰਾਂ ਜਾਂ ਪੈਸੇ ਦਿੱਤੇ ਵੀ ਲੈ ਕੁਛ ਬਾਹਰੋਂ ਲੈ ਆਇਓ। ਫਿਰ ਉਹ ਦੱਸਦੇ ਉੱਥੋਂ ਬਾਹਰੋਂ ਪਤਾਸੇ ਲਿਆਂਦੇ ਗਏ ਤੇ ਪਤਾਸੇ ਛਕ ਕੇ ਉੱਤੋਂ ਦੀ ਪਾਣੀ ਦਾ ਘੁੱਟ ਭਰ ਕੇ ਰਾਤ ਗੁਜ਼ਾਰੀ। ਚਲੋ ਸਾਹਿਬਜ਼ਾਦੇ ਫੇਰ ਪੈ ਗਏ ਗੰਗੂ ਦੇ ਘਰ ਤੇ ਮਾਤਾ ਜੀ ਜਾਣੀ ਕਿ ਥੋੜ੍ਹਾ ਜਿਹਾ ਆਰਾਮ ਦੇ ਵਿੱਚ ਹੈ ਤੇ ਅੱਖਾਂ ਬੰਦ ਕਰੀ ਪਏ ਨੇ, ਜਾਗਦੇ ਨੇ ਉੱਦਾਂ, ਸੁੱਤੇ ਨਹੀਂ, ਕਿਉਂਕਿ ਬਜ਼ੁਰਗ ਨੇ, ਮਾਤਾ ਜੀ ਨੇ, ਸਿਆਣੇ ਨੇ, ਪਰਿਵਾਰ ਵਿਛੋੜਾ ਹੋਇਆ, ਫਿਰ ਵੀ ਜਾਣੀ ਥੋੜ੍ਹੀ ਕੁ ਨੀਂਦ ਆ ਗਈ ਦੋ ਤਿੰਨ ਦਿਨਾਂ ਦੇ ਥੱਕਿਆਂ ਹੋਇਆਂ ਨੂੰ, ਕਿਉਂਕਿ ਕੁੰਮਾ ਮਾਸਕੀ ਦੇ ਸੰਨ ਵਿੱਚ ਕਿਹੜਾ ਨੀਂਦ ਆਈ ਹੋਏਗੀ, ਤੇ ਫਿਰ ਤਲਾਬ 'ਤੇ ਜਿਹੜੀ ਰਾਤ ਕੱਟੀ ਉੱਥੇ ਕਿਹੜਾ ਨੀਂਦ ਆਈ ਹੋਏਗੀ ਮਾਤਾ ਜੀ ਨੂੰ। ਚਲੋ ਤੀਜੀ ਰਾਤ ਕਹਿ ਲਓ ਵੀ ਆਪਾਂ ਕਹਿੰਦੇ ਮਾੜੀ ਜਿਹੀ ਅੱਖ ਲੱਗ ਗਈ, ਸਰੀਰ ਥੱਕਿਆ ਸੀ, ਮਾੜੀ ਜਿਹੀ ਅੱਖ ਲੱਗਣ ਦੇ ਨਾਲ ਤੇ ਗੰਗੂ ਨੇ ਉਹ ਥੈਲਾ, ਕੁਝ ਉਹਦੇ ਵਿੱਚ ਸਮਾਨ ਸੀ ਤੇ ਕੁਝ ਮੋਹਰਾਂ ਸੀ ਜਿਹੜੀਆਂ ਰਸਤਾਂ ਵਾਸਤੇ ਸੀ, ਥੋੜ੍ਹੀਆਂ ਜਿਹੀਆਂ, ਕੋਈ ਜ਼ਿਆਦਾ ਨਹੀਂ, ਖੱਚਰਾਂ ਨਹੀਂ ਸੀ ਭਰੀਆਂ, ਥੋੜ੍ਹੀਆਂ ਜਿਹੀਆਂ ਮੋਹਰਾਂ ਦੱਸੀਆਂ ਇਤਿਹਾਸ ਨੇ ਵੀ। ਉਹ ਇਹਨੇ ਗੰਗੂ ਨੇ ਥੈਲਾ ਚੱਕ ਕੇ ਲੁਕੋਤਾ। ਥੈਲਾ ਲੁਕੋ ਕੇ ਤੇ ਗੰਗੂ ਰੌਲਾ ਪਾਉਣ ਲੱਗ ਗਿਆ ਵੀ ਗੰਗੂ ਦੇ ਘਰ ਚੋਰੀ ਹੋ ਗਈ, ਗੰਗੂ ਦੇ ਘਰ ਘਰ ਚੋਰੀ ਹੋ ਗਈ। ਜਦੋਂ ਇਹ ਰੌਲਾ ਜਿਹਾ ਪਾਉਣ ਲੱਗਾ, ਮਾਤਾ ਨੇ ਮਾੜੀ ਜਿਹੀ ਅੱਖ ਖੋਲ੍ਹੀ ਤੇ ਕਹਿੰਦਾ, ਮਾਤਾ ਜੀ ਤੁਹਾਡਾ ਥੈਲਾ ਵੀ ਲੈ ਗਿਆ ਕੋਈ ਚੱਕ ਕੇ ਚੋਰ। ਮਾਤਾ ਜੀ ਕਹਿੰਦੇ ਵੀ ਗੰਗੂ ਐਡੀ ਛੇਤੀ ਕੌਣ ਲੈ ਗਿਆ? ਤੇ ਗੰਗੂ ਤਾਂ ਪਹਿਲਾਂ ਹੀ ਭੂਸਰਿਆ ਪਿਆ ਸੀ, ਭੜਕ ਉੱਠਿਆ, ਮਾਤਾ ਜੀ ਨੇ ਤੁਸੀਂ ਮੈਨੂੰ ਚੋਰ ਬਣਾਈ ਜਾਂਦੇ ਆ, ਮੈਂ ਤੁਹਾਨੂੰ ਦੋ ਤਿੰਨ ਦਿਨਾਂ ਦਾ ਲਈ ਫਿਰਦਾ ਨਾਲੇ, ਕਿਉਂਕਿ ਆਪਦਾ ਪ੍ਰਭਾਵ ਡਾਲਤਾ ਵੀ ਮੈਂ ਲਈ ਫਿਰਦਾ। ਮਾਤਾ ਜੀ ਦੇ ਆਖੇ ਲੱਗੇ ਨਹੀਂ। ਮਾਤਾ ਜੀ ਕਹਿੰਦੇ ਸੀ ਰੋਪੜ ਵੱਲ ਨੂੰ ਲੈ ਕੇ ਚੱਲੋ ਜਾਂ ਕੋਟਲਾ ਨਿਹੰਗ ਖਾਂ ਦੇ ਘਰ ਲੈ ਚੱਲੋ, ਕਿ ਉਧਰ ਸੇਫ ਜਗ੍ਹਾ ਸੀਗੀ, ਉਧਰ ਨੂੰ ਲੈ ਕੇ ਨਹੀਂ ਗਿਆ ਇਹ। ਇਹਦੇ ਮਨ 'ਚ ਪਾਲਾ ਸੀ, ਬੇਈਮਾਨੀ ਸੀ ਵੀ ਮੈਂ ਤਾਂ ਇਹਨਾਂ ਦਾ ਧਨ ਚੁਰਾਉਣਾ ਜਿਹੜਾ ਕੋਲੇ ਆ, ਤੇ ਜੇ ਹੁਣ ਰੋਪੜ ਵੱਲ ਨੂੰ ਜਾਂ ਕੋਟਲਾ ਨਿਹੰਗ ਸਿੰਘ ਨਿਹੰਗ ਖਾਂ ਦੇ ਘਰ ਲੈ ਜਾਂਦਾ, ਫੇਰ ਤਾਂ ਮੇਲ ਮਿਲਾਪ ਹੋ ਜਾਣਾ ਸੀ ਪਰਿਵਾਰ ਦਾ। ਪਰ ਇਸ ਪਾਪੀ ਨੇ ਉਸ ਰਸਤੇ ਨਾ ਲੱਗਿਆ, ਉਲਟ ਰਸਤੇ ਪਾਈ ਫਿਰਦਾ ਰਿਹਾ ਤੇ ਅਖੀਰੀ ਨੌ ਰਾਤ ਨੌ ਪੋਹ ਦੀ ਰਾਤ ਨੂੰ ਇਹਨੇ ਆਹ ਕੰਮ ਕੀਤਾ, ਘਰੇ ਲਿਜਾ ਕੇ ਬੁਲਾ ਕੇ ਪ੍ਰਸ਼ਾਦਾ ਪਾਣੀ ਵੀ ਨਹੀਂ ਦਿੱਤਾ, ਛਕਿਆ ਨਹੀਂ, ਆਪਾਂ ਨੂੰ ਪਤਾ ਲੱਗਦਾ ਹੁਣ ਵੀ ਪਤਾਸੇ ਛਕ ਕੇ ਪਾਣੀ ਪੀਤਾ। ਤੇ ਸਵੇਰ ਨੂੰ ਰੌਲਾ ਪਾਉਣ ਲੱਗ ਗਿਆ, ਮੈਂ ਤਾਂ ਜੀ ਰਿਪੋਰਟ ਲਿਖਾਊਂਗਾ। ਜਦੋਂ ਰੌਲਾ ਪਾਉਂਦਾ ਸੀ ਤੇ ਮਾਤਾ ਜੀ ਕਹਿੰਦੇ ਸੀ ਵੀ ਗੰਗੂ ਤੂੰ ਚੁੱਪ ਕਰ, ਮਾਤਾ ਜੀ ਨੂੰ ਫੇਰ ਵੀ ਨਹੀਂ ਸੀ ਪਤਾ ਵੀ ਇਹ ਕਰਤੂਤ ਕਰੂ। ਤੇ ਇਹ ਕਹਿੰਦੀ, ਮਾਤਾ ਜੀ ਕਹਿੰਦੇ ਸੀ ਵੀ ਗੰਗੂ ਤੂੰ ਰੌਲਾ ਨਾ ਪਾ, ਰੌਲਾ ਸੁਣ ਕੇ ਲੋਕ ਇਕੱਠੇ ਹੋਣਗੇ ਤੇ ਫਿਰ ਲੋਕਾਂ ਦੇ ਵਿੱਚੋਂ ਕਿਸੇ ਨੂੰ ਮਤਲਬ ਸਾਨੂੰ ਪਛਾਣ ਲੈਣਾ ਤੇ ਉਹ ਸਾਨੂੰ ਫੜਾ ਨਾ ਦੇਵੇ, ਰਿਪੋਰਟ ਨਾ ਕਰ ਦੇਵੇ। ਗੰਗੂ ਖੁਦ ਹੀ ਤੁਰ ਗਿਆ। ਚੌਧਰੀ ਆ ਗਿਆ ਪਿੰਡ ਦਾ, ਜਿਹੜੇ ਚੌਧਰੀ ਹੁੰਦੇ ਸੀ, ਹੁਣ ਸਰਪੰਚ ਹੁੰਦੇ, ਉਦੋਂ ਚੌਧਰੀ ਹੁੰਦੇ ਸੀ ਪਿੰਡ ਦੇ। ਤੇ ਉਹ ਪਹਿਲਾਂ ਢੰਡੋਰਾ ਪਿੱਟਿਆ ਹੋਇਆ ਸੀ। ਪਰਿਵਾਰ ਵਿਛੋੜਾ ਹੋਣ ਤੋਂ ਸਵੇਰ ਨੂੰ ਨਾਲ ਹੀ ਢੰਡੋਰਾ ਪਟਾ ਤਾ ਇਹਨੇ ਵਜੀਦੇ ਨੇ ਵੀ ਪਿੰਡਾਂ ਦੇ ਵਿੱਚ ਢੰਡੋਰਾ ਪਿੱਟੋ ਵੀ ਜੇ ਕਿਸੇ ਵੀ ਕੋਈ ਵੀ ਜੀਵ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਮਿਲੇ ਤਾਂ ਜਿਹੜਾ ਸਾਨੂੰ ਫੜਾਊਗਾ ਅਸੀਂ ਮੂੰਹ ਮੰਗਿਆ ਇਨਾਮ ਦੇਵਾਂਗੇ। ਉਹ ਚੌਧਰੀ ਤੇ ਵੀ ਮਾਇਆ ਪੈ ਗਈ ਵੀ ਹੁਣ ਆਪਾਂ ਉਹਨਾਂ ਤੋਂ ਇਨਾਮ ਲਵਾਂਗੇ, ਇਹਨਾਂ ਨੂੰ ਫੜਾਉਂਦੇ ਆ। ਗੰਗੂ ਵੀ ਰਲ ਗਿਆ, ਚੌਧਰੀ ਵੀ ਰਲ ਗਿਆ ਨਾਲ, ਦੋ ਹੋ ਗਏ। ਤੇ ਤੀਜੇ ਗਾਨੀ ਖਾਂ ਤੇ ਮਾਨੀ ਖਾਂ ਦੱਸਿਆ ਜੀ। ਪਹਿਲਾਂ ਮੈਂ ਗਨੀ ਖਾਂ ਤੇ ਨਵੀਂ ਖਾਂ ਕਹਿ ਗਿਆ ਸੀ ਪਹਿਲਾਂ ਵਾਲੇ ਇਤਿਹਾਸ, ਪਹਿਲਾਂ ਵਾਲੀ ਜਿਹੜੀ ਗੱਲ ਸੁਣ, ਪਹਿਲਾਂ ਇਤਿਹਾਸ ਸੁਣਾਇਆ ਸੀ ਉਹਦੇ ਵਿੱਚ, ਕਿਉਂਕਿ ਮੈਨੂੰ ਨਾਮ ਯਾਦ ਨਹੀਂ ਸੀ ਆਇਆ, ਇਹ ਕਿਹਾ ਗਿਆ, ਮਾਫ ਕਰਨਾ ਜੀ। ਗਨੀ ਖਾਂ ਤੇ ਨਬੀ ਖਾਂ ਤਾਂ ਇੱਧਰ ਮਾਸੂਵਾੜੇ ਦੇ ਜੰਗਲਾਂ ਵਿੱਚ ਮਿਲੇ ਸੀ ਗੁਰੂ ਸਾਹਿਬ ਨੂੰ। ਉਹ ਗਾਨੀ ਖਾਂ ਤੇ ਮਾਨੀ ਖਾਂ ਥਾਣੇਦਾਰ ਮੋਰਿੰਡੇ ਦੇ, ਕੋਤਵਾਲੀ ਦੇ ਥਾਣੇਦਾਰ, ਉਹ ਦੋਨੇ ਆਏ ਤੇ ਆ ਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਲੈ ਗਏ। ਦਸ ਪੋਹ ਦੀ ਰਾਤ ਕੋਤਵਾਲੀ ਚ ਆ ਜੀ, ਮੋਰਿੰਡੇ ਥਾਣੇ ਦੇ ਵਿੱਚ। ਤੇ ਇਹਨਾਂ ਤੇ ਵੀ ਫਿਰ ਮਾਇਆ ਪਈ ਹੋਊਗੀ ਵੀ ਹੁਣ ਆਪਾਂ ਨੂੰ ਪਹਿਲਾਂ ਹੀ ਇਹਨਾਂ ਨੂੰ ਮਨਾ ਲਈਏ, ਮਨਾ ਕੇ ਤੇ ਆਪਾਂ ਪਹਿਲਾਂ ਹੀ ਇਹਨਾਂ ਨੂੰ ਸਲਾਮ ਕਬੂਲ ਕਰਾ ਲਈਏ ਤੇ ਆਪਾਂ ਨੂੰ ਇਨਾਮ ਮਿਲਣਗੇ। ਉਸ ਰਾਤ ਵੀ ਸਾਹਿਬਜ਼ਾਦਿਆਂ ਤੇ ਬਹੁਤ ਜ਼ੁਲਮ ਕੀਤਾ ਇਹਨਾਂ ਨੇ। ਜਿੰਨੇ ਵੀ ਤਸੀਹੇ ਦਿੱਤੇ ਗਏ ਬੱਚਿਆਂ ਨੂੰ ਦਿੱਤੇ ਆ ਇਹਨਾਂ ਨੇ ਸਾਹਿਬਜ਼ਾਦਿਆਂ ਨੂੰ, ਗਾਨੀ ਖਾਂ ਤੇ ਮਾਨੀ ਖਾਂ ਹੋਣਾਂ ਨੇ। ਕਿਉਂਕਿ ਅੱਗੇ ਜਾ ਕੇ ਇਤਿਹਾਸ ਦੱਸਦਾ ਨਾ ਵੀ ਜਦੋਂ ਇਹਨਾਂ ਦੇ ਹੱਥ ਕੜੀਆਂ ਲਾਈਆਂ ਸੀ ਤੇ ਸਾਹਿਬਜ਼ਾਦਿਆਂ ਦੇ ਆ ਗੁੱਟਾਂ ਦੇ ਵਿੱਚੋਂ ਖੂਨ ਚੋਂਦਾ ਸੀ, ਸਿਮ ਰਿਹਾ ਸੀਗਾ, ਜ਼ਖਮੀ ਸੀਗੇ ਤੇ ਪੈਰਾਂ ਤੋਂ ਵੀ ਨੰਗੇ, ਪੈਰਾਂ ਦੇ ਵਿੱਚ ਵੀ ਨਹੀਂ ਸੀ ਕੁਛ। ਜਦੋਂ ਸੂਬੇ ਨੇ ਇਹਨੇ ਵਜੀਦੇ ਨੇ ਜਦੋਂ ਉੱਥੇ ਸਰਹੰਦ ਮੰਗਾਇਆ ਵੀ ਸਰਹੰਦ ਭੇਜੋ, ਜਦੋਂ ਸਰਹੰਦ ਗਏ, ਲੈ ਕੇ ਗਏ ਗਾਨੀ ਖਾਂ ਮਾਨੀ ਖਾਂ ਹੋਣੀ, ਤੇ ਇਹਨਾਂ ਨੇ ਪੁੱਛਿਆ ਹਾਂਜੀ, ਕਿਉਂ ਇਹ ਇੱਧਰੋਂ ਚਮਕੌਰ ਦੀ ਗੜ੍ਹੀ ਵਿੱਚੋਂ ਜੰਗ ਦੇ ਵਿੱਚੋਂ ਵਾਪਸ ਗਿਆ ਸੀ, ਨਾਲ ਸੀਗਾ ਜਦੋਂ ਜੰਗ ਹੋਇਆ।
ਇੱਧਰੋਂ ਬਲਿਆ ਸੜਿਆ ਇਹ ਉੱਥੇ ਗਿਆ ਜਦੋਂ, ਤੇ ਜਦੋਂ ਉਹਨਾਂ ਨੇ ਪੁੱਛਿਆ, ਹਾਂਜੀ, ਕਹਿੰਦੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲਿਆਂਦਾ। ਉਹ ਕਹਿੰਦਾ ਮੈਂ ਤਾਂ ਆਰਾਮ ਕਰਨਾ ਤੇ ਤੁਸੀਂ ਇਹਨਾਂ ਨੂੰ ਠੰਡੇ ਬੁਰਜ ਵਿੱਚ ਬੰਦ ਕਰ ਦਿਓ, ਜਦੋਂ ਠੰਡ ਨੇ ਇਹਨਾਂ ਦੇ ਹੱਡ ਭੰਨੇ ਤੇ ਮੰਨ ਜਾਣਗੇ। ਪਾਪੀ ਦੇ ਇਹ ਬੋਲ ਸੀ। ਤੇ ਉਸ ਤੋਂ ਅੱਗੇ ਆਪਾਂ ਨੂੰ ਪਤਾ ਹੀ ਆ ਜੀ, ਫਿਰ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਬੰਦ ਕਰਤਾ, ਇਹਨਾਂ ਨੂੰ ਅਲੱਗ-ਅਲੱਗ ਕਰਤਾ। ਫਿਰ ਦਾਅ ਖੇਡੇ ਗਏ ਜਿਹੜੇ ਸਿਆਸੀ ਦਾਅ ਹੁੰਦੇ ਆ। ਪਹਿਲਾਂ ਤਾਂ ਪਿਘਲਾਇਆ ਵੀ ਸੋਨੂੰ ਜੀ ਤੁਸੀਂ ਬੜੇ ਪਿਆਰੇ ਲੱਗਦੇ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਹੋ, ਜਾਣੀ ਇਹਨਾਂ ਦੀ ਸਿਫਤ ਕਰੀ। ਸ਼ਾਮ ਦਾ ਇਹਨੂੰ ਜਿਹਨੂੰ ਕਹਿੰਦੇ ਆ ਵੀ ਸਿਫਤ ਸਲਾਹ ਕਰੋ ਉਹਨਾਂ ਦੀ ਤੇ ਉਹਨਾਂ ਨੂੰ ਪਿਘਲਾ ਲਓ। ਉਹ ਵੀ ਨਹੀਂ ਚੱਲਿਆ। ਫਿਰ ਪਾੜ ਪਾਇਆ, ਭੇਦ ਦਾ ਜਿਹਨੂੰ ਕਹਿੰਦੇ ਆ, ਪਾੜ ਪਾਇਆ। ਬਾਬਾ ਜੋਰਾਵਰ ਸਿੰਘ ਨੂੰ ਤੇ ਹੱਸਦਾ ਹੱਸਦਾ ਪਾਸੇ ਰੱਖਿਆ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੂੰ ਪਾਸੇ ਕਰਕੇ ਫਿਰ ਉਹਨੂੰ ਕਿਹਾ ਬਈ ਫਤਿਹ ਸਿੰਘ ਤਾਂ ਮੰਨ ਗਿਆ ਤੇ ਤੁਸੀਂ ਵੀ ਮੰਨ ਜਾਓ। ਉੱਧਰ ਉਹਨੂੰ ਕਹਿਤਾ ਵੀ ਜੋਰਾਵਰ ਸਿੰਘ ਤਾਂ ਮੰਨ ਗਿਆ ਭਾਈ, ਤੁਸੀਂ ਮੰਨ ਜਾਓ, ਸਲਾਮ ਕਬੂਲ ਕਰ ਲਓ। ਇਸ ਤਰ੍ਹਾਂ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਮਾਤਾ ਜੀ ਨੇ ਪਹਿਲਾਂ ਹੀ ਸਿੱਖਿਆ ਦਿੱਤੀ ਹੋਈ ਸੀ, ਕਿਉਂਕਿ ਸਾਹਿਬਜ਼ਾਦੇ ਬਾਣੀ ਪੜ੍ਹਦੇ ਸੀ, ਸਿੱਖਿਆਵਾਂ ਲੈਂਦੇ ਰਹਿੰਦੇ ਸੀ। ਤੇ ਮਾਤਾ ਜੀ ਨੇ ਵੀ ਜਿੱਦੇ ਠੰਡੇ ਬੁਰਜ ਦੇ ਵਿੱਚ ਪਹਿਲਾਂ ਬੰਦ ਕੀਤਾ, ਕੋਤਵਾਲੀ 'ਚ ਹੀ ਕਹਿ ਲਓ ਵੀ ਸਜ਼ਾਵਾਂ ਦੇਣਗੇ ਤੁਹਾਨੂੰ, ਆਹ ਕੁਛ ਕਹਿਣਗੇ, ਤੇ ਪਰ ਤੁਸੀਂ ਗੁਰੂ ਤੇਗ ਬਹਾਦਰ ਦੇ ਪੋਤਰੇ ਹੋ ਤੇ ਅੱਗੇ ਤੁਹਾਡੇ ਦਾਦੇ ਦੇ ਦਾਦੇ ਨੇ ਤੱਤੀ ਤਵੀ ਤੇ ਬਹਿ ਕੇ ਸ਼ਹੀਦੀ ਤਾਂ ਦੇਤੀ ਸੀ, ਪਰ ਇਹਨਾਂ ਨੂੰ ਇਸ ਤਰ੍ਹਾਂ ਲਾਹਨਤਾਂ ਪਾਈਆਂ ਸੀ। ਚਲੋ ਮਾਤਾ ਜੀ ਨੇ ਇਤਿਹਾਸ ਦੱਸਿਆ ਕੁਛ ਉਦੋਂ ਵੀ ਅਟੇ ਟਾਈਮ ਵੀ ਤਾਜ਼ਾ। ਸਾਹਿਬਜ਼ਾਦਿਆਂ ਦੇ ਦਾਦਾ ਜੀ ਦੇ ਦਾਦਾ ਜੀ ਕੌਣ ਨੇ? ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ, ਤੱਤੀਆਂ ਤਵੀਆਂ ਤੇ ਬੈਠਣ ਵਾਲੇ। ਵੀ ਤੱਤੀਆਂ ਤਵੀਆਂ ਤੇ ਬੈਠ ਕੇ ਆਪਾਂ ਨੂੰ ਉਹਨਾਂ ਨੇ ਆ ਗੁਰਬਾਣੀ ਦਾ ਖਜ਼ਾਨਾ ਦਿੱਤਾ। ਤੇ ਗੁਰਬਾਣੀ ਸੱਚ ਆ ਤੇ ਸੱਚ ਚੁੱਭਦਾ, ਇਹਨਾਂ ਨੂੰ ਚੁੱਭਦਾ ਸੀ ਸੱਚ ਵਜੀਦੇ ਹੋਣਾਂ ਨੂੰ, ਵੀ ਲੋਕ ਸੱਚ ਦੇ ਨਾਲ ਜੁੜੇ ਜਾਂਦੇ, ਸਾਡੀ ਤਾਂ ਕਿਆਮਤ ਆਈ ਪਈ ਆ। ਤੇ ਕਿਆਮਤ ਤਾਂ ਫੇਰ ਵੀ ਆ ਗਈ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉੱਧਰੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੰਜ ਸਿੰਘ ਦੇ ਕੇ ਤੇ ਥਾਪੜਾ ਦੇ ਕੇ ਭੇਜਿਆ ਤੇ ਇੱਟ ਨਾਲ ਇੱਟ ਖੜਕਾਈ, ਬਹੁਤ ਬੁਰੀ ਤਰ੍ਹਾਂ ਮਾਰਿਆ ਸੀ ਵਜੀਦਾ ਫਿਰ।
ਤੇ ਜਿਹੜਾ ਸੁੱਚਾ ਨੰਦ ਸੀ ਉਹਨੂੰ ਵੀ, ਗੰਗੂ ਨੂੰ ਵੀ, ਤੇ ਗਾਨੀ ਖਾਂ ਤੇ ਮਾਨੀ ਖਾਂ ਥਾਣੇਦਾਰ ਵੀ ਬਹੁਤ ਭਿਆਨਕ ਸਜ਼ਾਵਾਂ ਦੇ ਕੇ ਮਾਰਿਆ ਸੀ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ। ਉਹ ਬਾਅਦ ਦੀ ਗੱਲ ਆ। ਤੇ ਇਹ ਜਦੋਂ ਹੁਣ ਇੱਥੇ ਪਾੜਾ ਪਾ ਰਿਹਾ, ਪਾੜਾ ਪਾ ਰਹੇ ਨੇ ਵੀ ਫਤਿਹ ਸਿੰਘ ਤਾਂ ਮੰਨ ਗਿਆ, ਜੋਰਾਵਰ ਸਿੰਘ ਨੂੰ ਉਲਟ ਉਹਦੇ ਕਹਿਣਾ, ਉਹਦੇ ਉਲਟ ਉਹਨੇ ਕਹਿਣਾ, ਤੇ ਉਹ ਸਿਦਕ ਵਿੱਚ ਪੱਕੇ ਰਹੇ, ਆਪਾਂ ਨੂੰ ਪਤਾ, ਇਤਿਹਾਸ ਸੁਣਿਆ। ਫਿਰ ਜਦੋਂ ਕਚਹਿਰੀ ਵਿੱਚ ਲਿਜਾਣ ਦੀ ਲਿਜਾਇਆ ਗਿਆ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਕੋਲੋਂ ਸਾਹਿਬਜ਼ਾਦਿਆਂ ਨੂੰ ਵੀ ਮਾਤਾ ਜੀ ਅਸੀਂ ਲੈਣ ਆਏ ਹਾਂ, ਤੇ ਮਾਤਾ ਜੀ ਨੇ ਪੁੱਛਿਆ ਵੀ ਇਹਨਾਂ ਦਾ ਕਸੂਰ ਕੀ ਆ। ਫਿਰ ਉਹ ਜਿਹੜੇ ਕਰਮਚਾਰੀ ਲੈਣ ਆਏ ਸੀ ਵੀ ਉਹ ਕਹਿੰਦੇ ਮਾਤਾ ਜੀ ਵੀ ਅਸੀਂ ਤਾਂ ਹੁਕਮ ਦੇ ਬੱਧੇ ਹਾਂ, ਵੀ ਸਾਨੂੰ ਤਾਂ ਹੁਕਮ ਹੋਇਆ ਵੀ ਲੈ ਕੇ ਆਉਣਾ। ਚਲੋ ਇਹ ਗੱਲ ਸੱਚ ਵੀ ਸੀ, ਉਹ ਤਾਂ ਹੁਕਮ ਦੇ ਬੱਧੇ ਸੀ, ਉਹਨਾਂ ਨੇ ਲਿਜਾਣਾ ਹੀ ਸੀ। ਤੇ ਠੰਡੇ ਬੁਰਜ ਦੇ ਵਿੱਚ ਜਿਹੜਾ ਮੋਤੀ ਰਾਮ ਮਹਿਰੇ ਦਾ ਹੁਣ ਦਿਨ ਮਨਾਇਆ ਜਾਣਾ ਅੱਜ ਆ ਮੇਰਾ ਖਿਆਲ, ਮੋਤੀ ਰਾਮ ਮਹਿਰਾ ਜੀ ਨੇ ਆਪਣੇ ਪਰਿਵਾਰ ਦੀ ਤੇ ਆਪਣੀ ਪਰਵਾਹ ਨਾ ਕਰਦਿਆਂ ਹੋਇਆਂ ਗਰਮ ਗਰਮ ਦੁੱਧ ਛਕਾ ਗਏ ਸੀ। ਜਿਹੜੇ ਸੰਤਰੀ ਸੀ ਉਹਨਾਂ ਨੂੰ ਕੁਛ ਭੇਟ ਕਰਕੇ, ਸੋਨਾ ਸਾਨਾ ਦੇ ਕੇ, ਕੋਈ ਰਿਸ਼ਵਤ ਦੇ ਕੇ ਦੁੱਧ ਛਕਾ ਗਏ ਸੀ ਮੋਤੀ ਰਾਮ ਮਹਿਰਾ ਜੀ। ਚਲੋ ਜਦੋਂ ਇਹਨਾਂ ਨੂੰ ਲਿਜਾਇਆ ਗਿਆ ਨਾ, ਫਿਰ ਵੱਡਾ ਦਰਵਾਜ਼ਾ ਬੰਦ ਕਰਿਆ, ਕਚਹਿਰੀ ਲੱਗੀ ਹੋਈ ਆ ਸੂਬੇ ਦੀ, ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਤੇ ਨਾਲ ਮੂਹਰੇ ਮੂਹਰਲੇ ਪਾਸੇ ਸਿਪਾਹੀ ਨਾਲ ਸਾਈਡਾਂ ਤੇ ਕਢਾਏ ਗਏ ਕਿ ਜਦੋਂ ਇਹ ਐਂ ਸੀਸ ਨੀਵਾਂ ਕਰਕੇ ਲੰਘਣਗੇ ਛੋਟੇ ਦਰਵਾਜ਼ੇ ਵਿੱਚ ਦੀ, ਐਂ ਆਮ ਹੀ ਗੱਲ ਆ ਵੀ ਸਿਰ ਨੀਵਾਂ ਜਿਹਾ ਕਰਕੇ ਲੰਘਦਾ ਹਰੇਕ ਹੀ, ਹੈ ਨਾ, ਛੋਟਾ ਦਰਵਾਜ਼ਾ ਵੀ ਤਾਂ ਸਿਰ ਨਾ ਲੱਗੇ। ਤੇ ਵੀ ਆਪਾਂ ਨਾਲ ਹੀ ਤਾੜੀ ਮਾਰ ਦਿਆਂਗੇ ਵੀ ਹਾਂ ਜੀ ਇਹ ਤਾਂ ਝੁਕ ਗਏ ਵਜੀਦੇ ਦੇ ਅੱਗੇ, ਇਹਨਾਂ ਨੇ ਤਾਂ ਸਲਾਮ ਕਰਤੀ। ਸਾਜ਼ਿਸ਼ ਰਚੀ ਗਈ ਸੀ ਇਹ। ਤੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਜਦੋਂ ਦੇਖਿਆ ਦਰਵਾਜ਼ੇ ਵੀ ਦਰਵਾਜ਼ਾ ਛੋਟਾ ਖੋਲ੍ਹਿਆ ਤੇ ਇਸ਼ਾਰਾ ਮਿਲਾਇਆ ਇੱਕ ਦੂਜੇ ਨਾਲ, ਸ਼ੈਂਤ ਮਿਲਾਈ, ਤੇ ਫਿਰ ਜੁੱਤੀ ਦਾ ਪੈਰ, ਜੁੱਤੀ ਦੀ ਨੋਕ ਦਿਖਾਈ ਉਹਨਾਂ ਨੂੰ, ਜੁੱਤੀ ਦਾ ਪੈਰ ਕੱਢਿਆ, ਪਹਿਲਾਂ ਲੱਤ ਕੱਢੀ, ਆਪਣਾ ਪੈਰ ਕੱਢਿਆ ਉਧਰਲੇ ਪਾਸੇ। ਦੋਨੇ ਸਾਹਿਬਜ਼ਾਦਿਆਂ ਨੇ ਜਦੋਂ ਆਪਣੇ ਪੈਰ ਕੱਢ ਕੇ ਤੇ ਇਸ ਤਰ੍ਹਾਂ ਧੌਣ ਉੱਚੀ ਕਰਕੇ ਨਿਕਲੇ ਅਗਲੇ ਪਾਸੇ, ਤੇ ਜਦੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਏ ਬੁਲਾਈ ਤੇ ਸਾਰੇ ਠੁੱਸ ਹੋ ਗਏ ਵੀ ਆਪਣੀ ਤਾਂ ਪਲੈਨਿੰਗ ਹੀ ਹੋਰ ਸੀ। ਕਿਉਂ ਪਹਿਲਾਂ ਮੂਹਰੇ ਸਿਪਾਹੀ ਲੰਘਾਏ ਉਹਨਾਂ ਨੇ ਵੀ ਇਸ ਤਰ੍ਹਾਂ।